ਕੀ ਕਰ ਰਿਹਾ ਤੂੰ ਕੀ ਕਰ ਰਿਹਾ ਇੱਥੇ ਪਰਮਿਸ਼ਨ ਨਹੀਂ ਲੈ ਕੇ ਕੰਮ ਕਿੱਥੋਂ ਕਰਿਆ ਭਾਈ ਜੋ ਵੀ ਕੋਈ ਗੱਲ ਨੂੰ ਬਾਰੇ ਆਖੇ ਤਾਂ ਉਹ ਬੁੱਲਿਆ ਮੈਂ ਤਾਂ ਇੱਕ ਮਨ ਬਟਿਆ ਬਿਨਾਸ਼ ਚੰਦਰ ਜੀ ਨੂੰ ਜਾਣ ਤੋਂ ਹੈਲੋ ਹੈਲੋ ਬ੍ਰਦਰ ਜੀ ਆਪਾਂ پوری ਜਾਨ ਦੋ ਬੋਲੋ ਕਿੰਨਾ ਜਾਣੇ ਆਪਾਂ ਪਰ ਜਾਨ ਦੋ ਆਂਦੇ ਹੋ

ਜੀ ਕੋ ਵਧਾਵਾ ਨਹੀਂ ਸਾਰੇ ਲੋਕ ਤੁਹਾਡੇ ਨਾਲ ਹੈ ਜੋ ਉਹ ਬਿਲਕੁਲ ਜਿਹੜੀ ਮੰਗਲਵਾਰ ਤੋਂ ਲਾਪਤਾ ਇੱਥੋਂ ਆਪਣੇ ਦਫਤਰ 'ਚ ਕੰਮ ਕਰਨ ਵਾਸਤੇ ਪੋਸਟਲ ਡਿਪਾਰਟਮੈਂਟ ਦੇ ਅੰਦਰ ਡਾਕਖਾਨੇ ਦੇ ਅੰਦਰ ਇਹਨਾਂ ਦੀ ਡਿਊਟੀ ਹੈ ਉਹ ਮੰਗਲਵਾਰ ਤੋਂ ਮੰਗਲਵਾਰ ਨੂੰ ਆਫਿਸ 'ਚ ਤੋਂ ਕਰਨੀ ਪਰਤ ਕੇ ਆਈ ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ ਜੇ ਸਾਲਾ ਚ ਉਹਦੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਆਏ ਹਸਪੀਟਲ ਦੇ ਅੰਦਰ ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ ਇੱਕ ਬਹੁਤ ਵੱਡਾ ਮੈਂਟਲ ਟਰੋਮਾ ਜਿਹਨੂੰ ਕਹਿ ਸਕਦੇ ਹਾਂ ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਕਿਉਂਕਿ ਜਿਹਨਾਂ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਜਾਂ ਬਹਿਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਥੋਂ ਲਜਾਇਆ ਗਿਆ ਉਹਨੂੰ ਦੇਖਦੇ ਉਹਨਾਂ ਨੇ ਉਹਨਾਂ ਦਾ ਖਦਸਾ ਜਿਹੜਾ ਹੈ ਸੈਕਸਚੁਅਲ ਅਸਾਲਟ ਦਾ ਵੀ ਉਸ ਬੱਚੀ ਦੇ ਉੱਤੇ ਸ਼ਰੀਰਿਕ ਤੁਸ਼ ਕਰਮ ਦਾ ਉਹਨਾਂ ਨੂੰ ਸ਼ਖਸੀਅਤ ਦੇ ਦੇਖਦੇ ਜਿਸ ਹਾਲਾਤਾਂ ਦੇ ਵਿੱਚ ਬੱਚੀ ਨੂੰ ਐਡਮਿਟ ਕਰਵਾਇਆ ਗਿਆ ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ ਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਤੇ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇਹਨਾਂ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ ਡਾਕਟਰ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ ਪਰ ਜਿਹੜੇ ਟੈਸਟ ਵਗੈਰਾ ਹੋਣੇ ਐ ਜੋ ਮੈਡੀਕਲ ਰਿਪੋਰਟ ਸਵਾਬਸ ਵਗੈਰਾ ਲਿੱਤੇ ਗਏ ਐ ਉਹਨਾਂ ਦੀ ਰਿਪੋਰਟ ਆਣ ਦੇ ਵਿੱਚ ਸਮਾਂ ਲੱਗੂਗਾ ਜਿੱਥੇ ਤਾਈਂ ਸਰੀਰ ਦੇ ਉੱਤੇ ਉਹਨਾਂ ਦੇ ਚੋਟ ਦਾ ਸਵਾਲ ਐ ਕੁਝ ਚੋਟ ਜੜੀਆਂ ਹੈਗੀਆਂ ਡਾਕਟਰਸ ਨੇ ਅਬਜ਼ਰਵ ਕੀਤੀਆਂ ਉਹ ਐਮ ਐਲ ਆਰ ਦੇ ਵਿੱਚ ਉਹ ਲਿਖ ਰਹੇ ਐ ਪਰੰਤੂ ਪੂਰੀ ਪੋਜੀਸ਼ਨ ਜਿਹੜੀ ਐ ਹਾਲਾਤ ਜਿਹੜੇ ਐ ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਲ ਹੋਊਗੀ ਅਜਿਹਾ ਡਾਕਟਰਸ ਦਾ ਮੰਨਣਾ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਜਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ ਉਸ ਬੱਚੇ ਨੂੰ ਉਹਦਾ ਇਨਸਾਫ ਮਿਲੇ ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ ਹਰ ਇੱਕ ਗੱਲ ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ ਕਿਉਂਕਿ ਸਾਡਾ ਪੰਜਾਬ ਆ ਸਾਡਾ ਜਲੰਧਰ ਦੀ ਜਿਹੜੀ ਧਰਤੀ ਆ ਕੋਈ ਕਲਕੱਤਾ ਹੈ ਨਹੀਂ ਪਰ ਜਿਹੜੇ ਸ਼ੱਕ ਹੋ ਰਿਹਾ ਹੈ ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ ਆ ਤਾਇਦ ਜਿਹੜੀ ਹੈ ਪੁਲਿਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ 1-2 ਦਿਨਿਆ 4 ਦਿਨ ਜਿਹੜੇ ਲੱਗਦੇ ਆ ਪੂਰੀ ਸਾਇੰਟਿਫਿਕ ਤਰੀਕੇ ਨਾਲ ਬੇਸਡ ਔਨ ਫੈਕਟਸ ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹ ਗਰੀਬ ਹੈ ਚਾਹ ਅਮੀਰ ਹੈ ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ ਤੇ ਅਸੀਂ ਸਾਰੇ ਸਾਡੇ ਸਾਰੇ ਸੀਨੀਅਰ ਆਗੂ ਸਹਬਾਨ ਇੱਥੇ ਖੜੇ ਹੈ ਪੂਰੀ ਪਾਰਟੀ ਵੀ ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਜਿਹਾ ਜੱਕੇ ਲੈ ਰਿਹਾ ਵੀ ਮੈਂ ਨਹੀਂ ਚਾਹਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ ਪਰੰਤੂ ਅਗਰ ਜ਼ਰੂਰਤ ਪਈ ਕਿਉਂਕਿ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਉਹਨੂੰ ਦੇਖਦੇ ਹੋਏ ਇੱਥੇ ਕੁਝ ਵੀ ਸੰਭਵ ਹੈ ਮੇਰੀ ਅਪੀਲ ਜਿੱਤੇ ਮੈਂ ਪੁਲਿਸ ਕਮਿਸ਼ਨਰ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ ਮਾਨ ਸਾਹਿਬ ਪੰਜਾਬ ਦੇ ਅੰਦਰ ਸੇਫ ਹੈਵਨ ਜਿਨੂੰ ਕਹਿ ਸਕਦੇ ਆ ਗੈਂਗਸਟਰਸ ਵਾਸਤੇ ਹੈਗਾ ਮਾਫੀਆ ਵਾਸਤੇ ਇੱਕ ਸੈਂਕਚਰੀ ਹੈਗੀ ਪਰ ਇਸ ਕਿਸਮ ਦੇ ਇਸ ਕਿਸਮ ਦੇ ਅੰਦੇਸ਼ੇ ਹੈ ਆ ਜਿਹੜੇ ਭੇੜੀਏ ਹੈ ਇਹ ਗੁਨਾਹ ਨਹੀਂ ਹੈ ਸਾਹਿਬ ਆ ਭੇੜੀਏ ਹੈ ਉਹਨਾਂ ਪੇਡੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗਾਨ ਨਹੀਂ ਬਾਕੀ ਥੋੜੇ 100 ਗੁਨਾਹ ਮਾਫ ਸ਼ਾਇਦ ਲੋਕ ਕਰ ਦੇਣ ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ ਇੱਕ ਪੇਡੀਆਂ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ ਤੇ ਇੱਥੇ ਦਾ ਜਿਸ ਕਿਸਮ ਦੇ ਖਦਸੇ ਹੋਰੇ ਪਤਾ ਨਹੀਂ ਕਿੰਨੇ ਕੁ ਪੇਡੀ ਹੈ ਇਹਨਾਂ ਪੇਡੀਆਂ ਨੂੰ ਅਗਰ ਸੰਰਖਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ ਦਾ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਹਿੱਟ ਦੇ ਨਾਲ ਡੇਟਵ ਜਾਣ ਚ ਕਿਸੇ ਨੇ ਕਸਰ ਨਹੀਂ ਰੱਖਣੀ ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਆ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ ਇਸ ਕਰਕੇ ਅੱਜ ਆਏ ਆ ਤੇ ਮਨੂੰ ਇਸ ਗੱਲ ਦਾ ਘਟੋ ਘੱਟ ਹੈ ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮੈਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬਣਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਰ ਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ ਸਰ ਜੀ ਤੁਸੀਂ ਗੱਲ ਕੀਤੀ ਸੀ ਐਮ ਸਾਹਿਬ ਜੀ ਕਿਹਾ ਕਿ ਅੰਦਰ ਪਿਛਲੇ ਜਿਹੜੇ क्राइम ਹੋ ਰਹੇ ਇੱਕ ਵੱਡੇ ਦਾਤਵਾ ਦੇ ਜਨਰਲ ਲੜਕੀ ਦੇ ਸੀ ਜਲੰਧਰ ਦੀ ਸਿਚੁਏਸ਼ਨ ਕਿਵੇਂ ਦੇਖਦੇ ਕਿ ਜਲੰਧਰ ਉਪਰ ਇੱਕ ਮੂਜ਼ ਨੂੰ ਆਪਣੇ ਰਾਤਨੀ ਬਣਾਉਣ ਦੀ ਗੱਲ ਕੀਤੀ ਕੱਲਾ ਜਲੰਧਰ ਨਹੀਂ ਸਾਫ ਸਾਰਾ ਪੰਜਾਬ ਮੈਂ ਜਿਸ ਤਰ੍ਹਾਂ ਕਿ ਹੈ ਵੇ ਇੱਕ ਗੈਂਗਸਟਰਸ ਤੇ ਕ੍ਰਿਮੀਨਲ ਰਵਾਸਤੇ ਸੇਫ ਹੈਵਨ ਜਿਹਨੂੰ ਕਹਿ ਸਕਦੇ ਆ ਸੁਰੱਖਿਤ ਹੈ ਪਰ ਹੈ ਵੀ ਅਗਰ ਕਿਤੇ ਗੈਂਗਸਟਰ ਸੁਰੱਖਿਤ ਹੈ ਤੇ ਪੰਜਾਬ ਦੇ ਅੰਦਰ ਲੋਕ ਸੁਰੱਖਿਤ ਹੈ ਕੋਈ ਜੇਲਾਂ 'ਚ ਬੈਠੇ ਸੁਰੱਖਿਤ ਹੈ ਕੋਈ ਬਾਹਰ ਫਿਰੋਤियां ਮੰਗ ਰਿਹਾ ਪਰ ਆ ਉਹਦੇ ਉੱਤੇ ਵੀ ਇੱਕ ਕਲੰਕ ਹੋਊਗਾ ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸ਼ਾਰੀਰਿਕ ਸ਼ੋਸ਼ਣ ਕੀਤਾ ਗਿਆ ਜਿਸ ਕਿਸਮ ਦੇ ਖਦਸੇ ਆ ਰਹੇ ਐ ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਇੱਕ ਲੰਗ ਨਾ ਲੱਗੇ ਇਹਦੇ ਕਰਕੇ ਮੇਰੀ ਬੇਨਤੀ ਹੈ ਕਿ ਅਸੰਭਵ ਪ੍ਰਯਾਸ ਕਰਕੇ ਇਹ ਭੇਡੀਆਂ ਤੇ ਨਕੇਲ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਸਾਬ ਦੇਖੋ ਇੱਕ ਸੌਰੀ I would not like to prejudge something till medical report or the examination report, the Swabs have been sent to forensic lab. Let those things be established and primarily, I think in uh, her own statement, victim's own statement is a must. once she is in a position to say what has ha happened or transpired and who were the culprits i think then the position will be clear but right now all i can say i've been briefed by the doctors that the victim is stable and i thank god for that that she, i hope she recovers soon and we are able to bring if there are any culprits to book ode waste main keh raha si vi jehde ve is <laughs> kisam de je bengal de andar ohna ne qanoon pass kita hai ki jehda vi kis kisam da રેપ बलात्कार ਤੇ ਨਾਲ ਜਿੰਨਾ ਨੇ ਅਗਰ ਕੋਈ ਉਹਦਾ ਬੱਚੀ ਦਾ ਮਰਡਰ ਕਰਤਾ ਉਸ ਮਰਡਰ ਨਾਲ ਹੋਵੇ ਤਾਂ ਉਹਨੂੰ ਫાંસી ਹੋਣੀ ਚਾਹੀਦੀ ਹੈ ਮੈਂ ਸਮਝਦਾ ਵੀ रेप ਇਟਸੈਲਫ ਇਜ਼ ਗੁੱਡ ਇਨਾਫ ਅ ਕਰਾਇਮ ਗੁੱਡ ਇਨਾਫ ਇਨ ਦ ਸਬ ਬੈਡ ਇਨਾਫ ਅ ਕਰਾਇਮ ਵੀ سزا ਉਹਦੀ ਵੀ ਮਿਲਣੀ ਚਾਹੀਦੀ ਉਹਨਾਂ ਨੂੰ ਤੇ ਆ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਦਾ ਮਸਟ ਹੋਵੇ ਜੇ ਅਗਰ ਕਿਸੇ ਨੇ ਕਾਨੂੰਨ ਹੀ ਬਣਾਣੇ ਆ ਬਿਕਾਜ਼ ਇਟ ਹੈਜ਼ ਟੂ ਐਕਟ ਐਜ਼ ਅ ਡੈਟਰੈਂਟ ਵੀ ਮੁੜ ਕੇ ਕੋਈ ਇਸ ਕਿਸਮ ਦਾ ਦੁਸਤਾਸ ਨਾ ਕਰੇ ਤੇ اگر ਲਾਈਫ ਇਮਪ੍ਰੀਜ਼ਨਮੈਂਟ ਵੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਮੈਂ ਸਮਝਦਾ ਕਿ ਕਈ ਲੋਕਾਂ ਨੇ ਚਾਹੇ ਉਹ ਮਰਡਰ ਦੇ ਕੇਸ ਦੇ ਹੈ ਚਾਹੇ ਇਸ ਕਿਸਮ ਦੇ ਹੀਨਸ ਕਰਾਈਉਂਦੇ ਜਿਹੜੇ ਕਲਪਰੇਟਸ ਹੈ ਜਿਹੜੇ ਜੇਲ੍ਹ 'ਚ ਹੈ ਸਜ਼ਾਵਾਂ ਹੋ ਗਈਆਂ ਉਹਨਾਂ ਨੇ ਲੀਗਲ ਪ੍ਰੋਵੀਜ਼ਨਸ ਪੈਰੋਲ ਦੀਆਂ ਜਿਹੜੀ ਲੀਗਲ ਪ੍ਰੋਵੀਜ਼ਨਸ ਹੈ ਉਹਨੂੰ ਐਕਸਪਲੋਇਟ ਕਰਕੇ ਲੀਗਲ ਜਿਹੜੀ ਰੈਮੈਡੀਜ਼ ਹੈ ਉਹਨਾਂ ਨੂੰ ਐਕਸਪਲੋਇਟ ਕਰਕੇ ਪੈਰੋਲ ਦੀ ਜਿਹੜੀ ਫੈਸਿਲਿਟੀ ਉਹਦਾ ਮਜ਼ਾਕ ਬਣਾ ਰੱਖਿਆ ਜਿਹੜੇ ਸੀ ਹੀਨਸ ਕਰਾਈ ਮਰਡਰ অর ਰੇਪ ਦੇ ਵਿੱਚ ਇਨਵੋਲਡ ਹੈ ਸਭ ਉਹਨਾਂ ਵਾਸਤੇ ਆ ਜਿਹੜੇ ਪ੍ਰੋਲ ਵਾਲੇ ਕਾਨੂੰਨ ਹੈ ਉਹ ਵੀ ਉਹਨੋਂ ਤੋਂ ਵੀ ਰਿਵਿਊ ਕਰਨ ਦੀ ਲੋੜ ਹੈ ਤੇ ਮੈਂ ਸਮਝਦਾ ਵੀ ਜਿੱਥੇ ਨਵੀਂ ਨਿਆਇ ਸਹੀਤਾ ਬਣਾਈ ਗਈ ਸੀ ਉਹਦੇ ਵਿੱਚ ਇੱਕ ਵਾਰ ਫਿਰ ਤੋਂ ਇਹਨਾਂ ਗੱਲਾਂ ਦੇ ਧਿਆਨ ਕਰਕੇ ਕੋਈ ਵੀ ਉਸ ਪ੍ਰੋਲ ਦਾ ਨਜਾਇਜ਼ ਫਾਇਦਾ ਉਠਾ ਕੇ ਇੱਥੇ ਲੋਕਾਂ ਨੂੰ ਗੁੰਮਰਾ ਕਰਕੇ ਤੇ ਆਪਦੀਆਂ ਦੁਕਾਨਾਂ ਚਲਾਣ ਤੋਂ ਉਹਨਾਂ ਨੂੰ ਗੁਰੇਸ਼ ਕੀਤਾ ਜਾਵੇ ਸਭ ਥੈਂਕ ਇਸ ਤਰ੍ਹਾਂ ਹੈ ਕਿ ਮੈਂ ਕੁੜੀ ਨੂੰ ਦੇਖਣ ਆਇਆ ਇੱਥੇ ਹਾਲਚਲ ਪੁੱਛਣ ਆਇਆ ਸਾਰੀ ਗੱਲ ਦੀ ਤਕੀਕਾਤ ਕਰਨਾ ਵੀ ਹੋਇਆ ਕਿ ਅਸਲ ਦੇ ਵਿੱਚ ਪੁਲਿਸ ਤੋਂ ਪੁੱਛਿਆ ਡਾਕਟਰਾਂ ਦੇ ਨਾਲ ਗੱਲ ਕੀਤੀ ਹੈ ਅਜੇ ਇਹ ਸਾਰਾ ਕੁਝ ਅੰਦਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਤੇ ਡਾਕਟਰ ਕਿਸੇ ਨਤੀਜੇ ਤੇ ਪਹੁੰਚ ਰਹੇ ਹਨ ਮੈਂ ਕੁੜੀ ਦੀ ਮਾਂ ਨੂੰ ਵੀ ਮਿਲਿਆ ਉਹ ਵੀ ਅਜੇ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਹੈ ਪਰਿਵਾਰ ਵੀ ਅਜੇ ਸਾਰਾ ਕੁਝ ਦੇਖ ਰਿਹਾ ਕਿ ਕੀ ਹੋਇਆ ਕੁੜੀ ਅਜੇ ਬਿਆਨ ਦੇਣ ਦੇ ਉਹ ਯੋਗ ਨਹੀਂ ਹੈ ਇਸ ਕਰਕੇ ਅਜੇ ਟਾਈਮ ਲੱਗਣਾ ਹੈ ਐਸੀ ਇਹ ਬਹੁਤ ਹੀ ਸੈਂਸਿਟਿਵ ਮੈਟਰ ਹੈ ਐਸੀ ਇਸ ਨੂੰ ਕਿਸੇ ਤਰ੍ਹਾਂ ਵੀ ਆਪਣੇ ਵੱਲੋਂ ਕਿਸੇ ਤਰ੍ਹਾਂ ਦਾ ਰਾਜਨੀਤਿਕ ਨਹੀਂ ਕਰਨਾ ਚਾਹੁੰਦੇ ਜੋ ਸਚਾਈ ਹੈ ਉਹ ਸਾਹਮਣੇ ਆਣੀ ਚਾਹੀਦੀ ਹੈ ਮੈਂ ਪੁਲਿਸ ਨੂੰ ਤੇ ਹਸਪੀਟਲ ਦੇ ਡਾਕਟਰ ਸਾਹਿਬਾਨ ਨੂੰ ਇਹੀ ਕਿਹਾ ਕਿ ਕਿਸੇ ਦੀਤੀ ਭੈਣ ਦੇ ਨਾਲ ਵੀ ਗਲਤ ਜੇ ਹੁੰਦਾ ਹੈ ਦਾ ਉਹਦੇ ਵਾਸਤੇ ਸਾਨੂੰ ਨੇਕ ਨੀਤੀ ਹਰ ਇਮਾਨਦਾਰੀ ਦੇ ਨਾਲ ਉਹਦੇ ਨਾਲ ਖੜਨਾ ਹੈ ਐਸੀ ਪਰਿਵਾਰ ਦੇ ਨਾਲ ਹਰ ਤਰੀਕੇ ਦੇ ਨਾਲ ਇਹਨਾਂ ਨੂੰ ਇਨਸਾਫ ਮਿਲੇ ਇਹ ਅਸੀਂ ਇਨਸ਼ੋਰ ਕਰ ਰਹੇ ਹਾਂ ਤੇ ਕਰਾਂਗੇ ਤੇ ਜੋ ਵੀ ਆਊਟਕਮ ਆਏਗੀ ਸਾਹਮਣੇ ਉਹਦੇ ਮੁਤਾਬਕ ਅਸੀਂ ਵੀ ਪਰਿਵਾਰ ਦੇ ਨਾਲ ਖੜਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ ਕਿ ਇਹ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਆਮ ਆਦਮੀ ਦੀ ਸਰਕਾਰ ਹੈ ਕਿ ਬਦਨਾਮ ਆਦਮੀ ਦੀ ਸਰਕਾਰ ਹੈ ਸਾਡੇ ਜਲੰਧਰ ਦੇ ਵਿੱਚੀ ਕੱਲ ਇੱਕ ਵਕੀਲ ਦੇ ਘਰ ਗੋਲੀਆਂ ਚੱਲ ਗਈਆਂ ਉਹਦੇ ਤੇ ਅਟੈਕ ਹੋ ਗਿਆ ਕੱਲ੍ਹ ਔਰ ਅੱਜ ਦੋ ਬੰਦਿਆਂ ਦੇ ਦਾਦ ਦਿਖਾ ਕੇ ਪੈਸੇ ਲੈ ਗਏ ਪੰਜਾਬ ਦੇ ਵਿੱਚ ਹਾਲਾਤ ਬਹਾਰ ਹੋ ਜਾ ਰਹੇ ਆ ਸਰਕਾਰ ਦੇ ਗ੍ਰਿਫਤ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਨਹੀਂ ਉਹ ਕਿਸ ਟਾਈਮ ਕੰਮ ਕਰਦੇ ਆ ਜਾਂ ਕੰਮ ਪਤਾ ਨਹੀਂ ਕਰਦੇ ਵੀ ਆ ਕਿ ਨਹੀਂ ਕਰਦੇ ਪੰਜਾਬ ਦਾ ਉਹਨਾਂ ਨੂੰ ਜ਼ਿਆਦਾ ਵਜਨ ਹਰਿਆਣੇ ਦੀਆਂ ਇਲੈਕਸ਼ਨਾਂ ਤੇ ਹੋਰ ਇਲੈਕਸ਼ਨਾਂ ਦਾ ਰਹਿੰਦਾ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਇਸ ਕਰਕੇ ਸਰਕਾਰ ਹੋਸ਼ ਕਰੇ ਇਹ ਨਾ ਹੋਵੇ ਕਿ ਸਾਡੇ ਹੱਥ ਚੋਂ ਸਾਰੀ ਗੇਮ ਨਿਕਲ ਜੇ ਹਾਲਾਤ ਇੰਨੇ ਖਰਾਬ ਹੋ ਗਏ ਕਿ ਇੱਥੇ ਅਰਾਜਕਤਾ ਵਾਲੀ ਸਥਿਤੀ ਆ ਜਾਏ ਹੁਣ ਵੀ ਸਰਕਾਰ ਸਮਝੇ ਨਸ਼ਿਆਂ ਨੂੰ ਬੰਦ ਕਰਾਵੇ ਆ ਜਿਹੜੀਆਂ ਲੁੱਟਾਂ ਖੋਹਾਂ ਗੈਂਗਸਟਰ ਤੇ ਇੱਥੇ ਪਰੋਤਿਆਂ ਦਾ ਕੰਮ ਚੱਲਿਆ ਹੋਇਆ ਇਹਨੂੰ ਸਰਕਾਰ ਰੋਕੇ ਛੇਤੀ ਨਹੀਂ ਤਾਂ ਸਾਨੂੰ ਵੱਡਾ ਸੰਘਰਸ਼ ਵਿੱਡਾਂ ਲਈ ਮਜਬੂਰ ਹੋਣਾ ਪਏਗਾ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658